ਕਰਕੇ ਵਧੀਆ ਫੈਸਲਾ ਕੀਤਾ।
ਇਹਦੇ ਜਿਹੜੇ ਸਾਡੇ ਦੂਜੇ ਮੋਰਚਾ ਨੇ, ਜਿਹੜੇ ਬਾਰਡਰਾਂ ਤੇ ਲੜ ਰਹੇ ਸੀ, ਉਹਨਾਂ ਨੇ ਵੀ ਲਗਭਗ ਇਸ ਜ਼ਿਲ੍ਹੇ ਨਾਲ ਸੰਬੰਧਿਤ ਸਾਰੀਆਂ ਜਥੇਬੰਦੀਆਂ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਲੜਾਈ ਆ ਉਹ ਸਾਂਝੇ ਤੌਰ ਤੇ ਲੜੀ ਜਾਣੀ ਹੈ। ਸਰਕਾਰ ਜਿਹੇ ਜਿਹੇ ਹਮਲੇ ਤੇ ਆਈ ਹੈ, ਇਹ ਦਿਖਾਉਣਾ ਚਾਹੁੰਦੀ ਹੈ ਕਾਰਪੋਰੇਟਾਂ ਨੂੰ ਭਗਵੰਤ ਮਾਨ ਸਰਕਾਰ ਵੀ ਮੋਦੀ ਤੋਂ ਨਹੀਂ ਉਹ ਕੁਛ ਹੋਇਆ ਜਿਹੜਾ ਮੈਂ ਕਰਤਾ, ਇਸ ਕਰਕੇ ਪ੍ਰਧਾਨ ਮੰਤਰੀ ਮੈਨੂੰ ਬਣਾ ਦਿਓ, ਮੋਦੀ ਤੋਂ ਜ਼ਿਆਦਾ ਕਰੜਾ। ਇਹ ਸਾਰੇ ਹਾਕਮ ਭੁਲੇਖੇ 'ਚ ਰਹਿੰਦੇ ਆ ਕਿ ਲੋਕਾਂ ਦੀ ਜੁਬਾਨਬੰਦੀ ਕੀਤੀ ਜਾ ਸਕਦੀ ਹੈ ਡਾਂਗ ਹੁਣ ਇਹਨਾਂ ਨੇ ਨਿਖੇੜਾ ਕਰ ਲਿਆ ਕਿ ਅਸੀਂ ਲੋਕਾਂ ਦੇ ਨਹੀਂ, ਕਾਰਪੋਰੇਟਾਂ ਦੇ ਆ।
ਵੀ ਤੁਹਾਡੇ ਮਨ 'ਚ ਪਰ ਆਪਾਂ
ਉਹਦੇ 'ਚ ਉਹਨਾਂ ਨੇ ਵਿੱਢ ਵਿੱਢਿਆ ਹੋਇਆ।
ਉਹ ਵੀ ਇਹਨਾਂ
ਜਦੋਂ ਸਾਡੇ ਧਰਨੇ ਵੀ ਚੁਕਾਤੇ ਬਾਰਡਰਾਂ ਤੋਂ, ਉਸ ਤੋਂ ਬਾਅਦ ਜਿਹੜਾ ਸਮਾਨ ਹੈ, ਇੱਕ ਦਿਨ ਵੀ ਨਹੀਂ ਸੀ ਹੋਰ ਰੁਕਦਾ, ਕਹਿ ਦਿੰਦੇ ਭਾਈ ਜਿਹਦਾ ਹੈਗਾ ਲੈ ਕੇ, ਉਹ ਤੋਂ ਬਾਅਦ ਅਸੀਂ ਜ਼ਿੰਮੇਵਾਰ ਤੇ ਟਰਾਲੀਆਂ ਦੇ ਪੁਲਿਸ ਵਾਲੇ ਕੋਲੋਂ ਮਿਲ ਰਹੀ ਹੈ, ਐਮਐਲਏ ਦੇ ਬੰਦਿਆਂ ਕੋਲੋਂ ਮਿਲ ਰਹੀ ਹੈ।
ਤੇ ਨਾ ਹੀ ਹਟਣਾ।
ਜਦ ਵੱਡੀ ਪੱਧਰ ਤੇ ਸਮਾਨ ਦਾ ਨੁਕਸਾਨ ਕੀਤਾ ਹੈ, ਜਦ ਵੀ ਸਬਕ ਇਹ ਸਿਖਾਇਆ ਲੋਕਾਂ ਨੂੰ ਵੀ ਜਦੋਂ ਸਰਕਾਰ ਆਪਦੀ ਆਈ ਤੇ ਆਉਂਦੀ ਆ, ਉਦੋਂ ਨਹੀਂ ਖੜ ਸਕਦਾ ਕੋਈ।
ਆਗੂ ਸੀ।
ਇਹਦੇ ਨਾਲ ਲੋਕਾਂ 'ਚ ਜਿੰਨਾ ਗੁੱਸਾ ਵਧਿਆ, ਜਿੰਨਾ ਰੋਸ ਵਧਿਆ, ਤੇ ਇਸ ਹਾਲਤ ਨੇ ਉਹ ਮਾਹੌਲ ਬਣਾਤਾ ਕਿ ਸਾਡੇ ਜਿੰਨੇ ਮਰਜ਼ੀ ਵਖਰੇਵੇਂ ਹੋਣ, ਆਓ ਇਕੱਠੇ ਹੋਈਏ। ਜਿਹੜਾ ਭਾਰਤ ਦਾ ਸੰਯੁਕਤ ਮੋਰਚਾ ਹੈ, ਉਹਨਾਂ ਦੀ ਕੱਲ੍ਹ ਨੂੰ ਮੀਟਿੰਗ ਰੱਖੀ ਹੈ। ਇਹਨਾਂ ਸਾਥੀਆਂ ਦਾ 31 ਦਾ ਸੱਦਾ ਦਿੱਤਾ ਹੋਇਆ ਹੈ। ਗੁੰਜਾਇਸ਼ ਹੈ ਕਿ ਉਹਦੇ 'ਚ 31 ਵਾਲੇ ਸੱਦੇ ਦੇ ਪੂਰੀ ਤਰ੍ਹਾਂ ਵਿੱਚ ਸ਼ਾਮਲ ਹੋਣ ਦਾ ਸ਼ਾਇਦ ਫੈਸਲਾ ਹੋਵੇ। ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਰਾਹ ਇਹ ਪਈ ਹੈ, ਹੁਣ ਜਿਹੜਾ ਟਰੰਪ ਦੇ ਮੂਹਰੇ ਤਾਂ ਵਿਸੀ ਜਾਂਦੇ ਆ, ਲੋਕਾਂ ਨੂੰ ਅੱਖਾਂ ਦਿਖਾਉਂਦੇ ਆ। ਜੇ ਉਹ ਟਰੰਪ ਦੀ ਅਮਰੀਕਾ ਵਾਲੀ ਕੰਪਨੀਆਂ ਨਾਲ ਸਮਝੌਤਾ ਹੁੰਦਾ ਹੈ ਕਿ ਉਧਰੋਂ ਟੈਕਸ ਮੁਕਤ ਜਿਹੜੀਆਂ ਖੇਤੀ ਨਾਲ ਸੰਬੰਧਿਤ ਫਸਲ ਹੈ ਉਹ ਆ ਜਾਣ, ਇੱਥੋਂ ਦੀ ਖੇਤੀ ਬਿਲਕੁਲ ਉਜੜੂਗੀ। ਇਹਦੇ ਨਾਲ ਹੀ ਜਿਹੜੇ ਸ਼ਹਿਰਾਂ 'ਚ ਬੈਠੇ ਸਾਡੇ ਭਰਾ ਹੈ, ਚਾਹੇ ਛੋਟੀ ਦੁਕਾਨ ਹੈ ਜਾਂ ਵਪਾਰੀ ਹੈ ਜਾਂ ਕੋਈ ਛੋਟੇ ਕਾਰਖਾਨੇ ਵਾਲੇ ਵੀ, ਜਿਹਨੂੰ ਕੌਮੀ ਸਰਮਾਏਦਾਰੀ ਕਹਿੰਦੇ ਆ। ਹੁਣ ਜੇ ਖੁੱਲ੍ਹੇ ਵੱਡੇ ਵੱਡੇ ਮਾਲ ਬਣਾਉਣੇ ਆ, ਆਨਲਾਈਨ ਸਮਾਨ ਆਉਣਾ ਹੈ, ਤੇ ਕੌਮੀ ਸਰਮਾਏਦਾਰੀ ਨੂੰ ਕੋਈ ਰਿਆਇਤ ਨਹੀਂ ਦੇਣੀ, ਰਿਆਇਤਾਂ ਸਾਰੀਆਂ ਉਹਨਾਂ ਵਾਸਤੇ, ਕਾਰਪੋਰੇਟਾਂ ਵਾਸਤੇ। ਜਿਹੜੀ ਪੂਰੀ ਤਰ੍ਹਾਂ ਜਿਹੜੇ ਹਿੰਦੁਸਤਾਨ ਦੇ ਕੁੱਲ ਲੋਕ ਆ ਜਿਹੜੇ ਕਿਰਤ ਕਰਦੇ ਆ, ਕਿਸੇ ਕਿਸਮ ਦਾ ਵੀ ਕਾਰੋਬਾਰ ਕਰਦੇ ਆ, ਉਹਨਾਂ ਨੂੰ ਉਜਾੜਨ ਦਾ ਫੈਸਲਾ ਹੈ ਤੇ ਕਿਸੇ ਵਾਸਤੇ ਕੋਈ ਰੁਜ਼ਗਾਰ ਨਹੀਂ। ਇਸ ਕਰਕੇ ਭੁਲੇਖੇ 'ਚ ਲੋਕ ਸਿਰ ਜੋੜਨਗੇ।
ਨਾਅਰੇ ਲਾਉਣਾ ਹੈ।
ਜ਼ਬਰ ਨਾਕਾਮੀ ਹੋਰ ਜ਼ਬਰ, ਜਦ ਤੱਕ ਨਾ ਮਿਲੇ ਕਬਰ, ਉਦੋਂ ਤੱਕ ਇਹ ਪਿੱਛੇ ਨਹੀਂ ਮੁੜਦੇ, ਦਾ ਭੁਲੇਖਾ ਦੂਰ ਕਰਾਂਗੇ।
ਕੱਲ੍ਹ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ, ਹਿਰਾਸਤ 'ਚ ਵੀ ਲਏ ਗਏ ਨੇ।
ਦੇਖੋ, ਇੱਕ ਪਾਸੇ ਨਜ਼ਰਬੰਦ ਵੀ ਕਰਦੇ ਆ। ਹੁਣ ਉੱਥੇ 14 ਸਕੂਲ ਹੈ, ਉੱਥੋਂ ਵੀ ਕੁੜੀਆਂ ਨੂੰ ਘੜੀਸ ਕੇ ਚੱਕਿਆ, ਕੱਪੜੇ ਵੀ ਪਾਟੇ ਆ, ਫਿਰ ਸ਼ਾਮ ਨੂੰ ਛੱਡਤਾ, ਉਹ ਦੁਬਾਰੇ ਜਿੰਦਰਾ ਲਾਈ ਬੈਠੇ ਆ। ਕਿੰਨਿਆਂ ਕੁ ਨੂੰ ਫੜ ਕੇ ਅੰਦਰ ਕਰਨਗੇ? ਜਿੰਨਿਆਂ ਜ਼ਬਰ ਹੋਰ ਕਰਨਗੇ, ਓਨਾ ਲੋਕਾਂ ਦਾ ਹੋਰ ਏਕਾ ਵਧੂ। ਜੇ ਜ਼ਬਰ ਨਾਲ ਰਾਜ ਹੁੰਦਾ ਹੁੰਦਾ, ਫਿਰ ਅੰਗਰੇਜ਼ ਨਹੀਂ ਸੀ ਜਾਂਦੇ। ਇਹਨਾਂ ਨੂੰ ਉਹਨਾਂ ਤੋਂ ਸਿੱਖ ਲੈਣਾ ਚਾਹੀਦਾ ਹੈ। ਪਰ ਜਿੰਨਾ ਚਿਰ ਇਹ ਪੱਥਰ ਨਹੀਂ ਚੱਟਦੇ, ਓਨਾ ਚਿਰ ਮੱਸੇ ਵਾਂਗੂ ਮੁੜਦੇ ਨਹੀਂ ਇਹ ਹਾਕਮ।